ਇਨਕਲਾਬ ਭਾਰਤ ਮਾਤਾ ਕੀ ਜੈ ਬੋਲੇ ਸੋਨਹਿਰਾ ਬਹੁਤ ਬਹੁਤ ਧੰਨਵਾਦ ਲੁਧਿਆਣਾ ਵਾਸੀਆਂ ਦਾ ਇਹ ਜਿਹੜੀ ਮਾਰਕੀਟ ਹੈ ਕੁਮਾਰ ਮੰਡੀ ਵਾਲੀ ਇਹ ਮੇਰੇ ਲਈ ਕੋਈ ਨਵੀਂ ਨਹੀਂ ਜਦੋਂ ਮੈਂ ਆਪਣੇ ਕੈਰੀਅਰ ਦੀ ਸ਼ੁਰੂਆਤ ਕਰਨ ਆਇਆ ਸੀ ਤਾਂ ਇਸ ਮਾਰਕੀਟ ਦੇ ਵਿੱਚ ਦੀ ਅਕਸਰ ਅੱਗੇ ਪਧੌੜ ਹਾਊਸ ਜਿੱਤੇ ਕੈਸਟਾਂ ਦੀ ਮਾਰਕੀਟ ਹੁੰਦੀ ਜਾਂਦੇ ਹੁੰਦੇ ਸੀ ਸੋ ਅੱਜ ਮੈਂ ਤੁਹਾਡੇ ਨਾਲ ਕੋਈ ਬਹੁਤੇ ਲੰਬੇ ਛੋੜੇ ਭਾਸ਼ਣ ਸਾਂਝੇ ਕਰਨ ਨਹੀਂ ਆਇਆ ਅਣਜਾਣੇ ਨੰਬਰوں ਤੇ ਮਿਲਿ ਪੀਵੀਆਈ ਅਣਜਾਣਾ ਨੰਬਰ ਕੋਈ ਨਹੀਂ ਚੁੱਪ ਬੰਦ ਕਰ ਸਾਰੇ ਜਾਣੇ ਪਛਾਣੇ ਹੀ ਮੈਂ ਜਿੰਨੇ ਵੀ ਲੁਧਿਆਣੇ ਵਾਰਡ ਦੇ ਸਾਡੇ ਐਮਸੀ ਨੇ ਇੱਥੇ ਖੜੇ ਹੋਣਗੇ ਬਹੁਤ ਸਾਰੇ ਮੈਂ ਉਹਨਾਂ ਲਈ ਅਪੀਲ ਕਰਨ ਆਇਆ ਸਾਰੇ ਵਾਰਡਾਂ ਚ ਕੱਲੇ-ਕੱਲੇ ਵਾਰਡ ਚ ਮੈਂ ਥੋ ਜਾਇਆ ਨਹੀਂ ਜਾਣਾ ਪਰ ਅੱਜ ਇੱਕ ਸਾਂਝੀ ਅਪੀਲ ਇੱਥੋਂ ਮੈਂ ਕਰਨਾ ਆਇਆ ਕਿ ਜਿੱਥੇ ਵੀ ਤੁਹਾਨੂੰ ਮਸ਼ੀਨ ਦੇ ਵਿੱਚ ਝਾੜੂ ਦਾ ਚੋਣ ਨਿਸ਼ਾਨ ਪਹਿਲੇ ਨੰਬਰ ਤੇ ਕਿਤੇ ਦੂਜੇ ਨੰਬਰ ਤੇ ਕਿਤੇ ਤੀਜੇ ਨੰਬਰ ਤੇ ਵੀ ਹੋ ਸਕਦਾ ਮਿਲੇ ਤੇ ਉਹਨੂੰ ਉਸ ਬਟਨ ਨੂੰ ਦੱਬ ਕੇ ਲੁਧਿਆਣੇ ਦੇ ਵਿੱਚ ਆਪਣੀ ਸਰਕਾਰ ਬਣਾਓ ਲੋਕਲ ਗਵਰਨਮੈਂਟ ਬਣਾਓ ਤਾਂ ਕਿ ਤੁਹਾਡੇ ਚੁਣੇ ਹੋਏ ਨਮਾਇंदे ਤੁਹਾਡੀਆਂ ਸਮੱਸਿਆਵਾਂ ਭਾਵੇਂ ਉਹ ਸੀਵਰੇਜ ਦੀਆਂ ਭਾਵੇਂ ਉਹ ਲਾਈਟਾਂ ਦੀਆਂ ਭਾਵੇਂ ਉਹ ਪਾਰਕਾਂ ਦੀਆਂ ਭਾਵੇਂ ਉਹ ਗੰਦਗੀ ਦੀਆਂ ਭਾਵੇਂ ਪੀਣ ਵਾਲੇ ਪਾਣੀ ਦੀਆਂ ਹੋਣ ਉਹ ਪੰਜਾਬ ਸਰਕਾਰ ਕੋਲੇ ਲੈ ਕੇ ਆਉਣ ਪੰਜਾਬ ਸਰਕਾਰ ਉਹਨਾਂ ਨੂੰ ਕਵੇ ਮਤਾ ਪਾਸ ਕਰਕੇ ਦਿਓ ਤੇ ਆਪਾਂ ਕੰਮ ਕਰੀਏ ਤਾਂ ਸ਼ਹਿਰ ਜਿਹੜਾ ਲੁਧਿਆਣਾ ਮਾਂਚੈਸਟਰ ਜਿਹਨੂੰ ਕਿਹਾ ਜਾਂਦਾ ਪੰਜਾਬ ਦਾ ਦਿਲ ਕਿਹਾ ਜਾਂਦਾ ਇਹਨੂੰ ਦੁਬਾਰਾ ਆਪਾਂ ਉਸੇ ਰੁਤਬੇ ਤੇ ਲੈ ਕੇ ਜਾ ਸਕਦੇ ਆ ਉਵੇਂ ਜਿਵੇਂ ਚਮਕਾ ਸਕਦੇ ਆ ਪਰ ਇਹ ਪਹਿਲਾਂ ਜਿਹੜੀ ਕਾਰਪੋਰੇਸ਼ਨ ਸੀ ਮਤਾ ਹੀ ਨਹੀਂ ਪਾਸ ਕਰਦੇ ਸੀ ਕਹਿੰਦੇ ਕਿਤੇ ਸਰਕਾਰ ਦੀ ਚੜ੍ਹਾਈ ਨਾ ਹੋ ਜੇ ਵੀ ਸਰਕਾਰ ਨੇ ਪੈਸੇ ਚੜ੍ਹਾਈ ਕਾਹਦੀ ਲੋਕਾਂ ਦਾ ਪੈਸਾ ਹੈ ਜੀ ਚੈ ਮੀ ਉਸ ਪਰ ਕਾਰਪੋਰੇਸ਼ਨ ਚ ਹੈ ਚ ਪੰਜਾਬ ਸਰਕਾਰ ਕੋਲੇ ਹੈ ਲੋਕਾਂ ਦਾ ਪੈਸਾ ਹੈ ਟੈਕਸ ਦਾ ਪੈਸਾ ਹੈ ਸੋ ਟੈਕਸ ਦਾ ਪੈਸਾ ਲੋਕਾਂ ਦਾ ਪੈਸਾ ਲੋਕਾਂ ਤੇ ਲਾਉਣ ਚ ਕਾਦੀ ਚੜਾਈ ਕਾਦੀ ਉਤਰਾਈ ਸਾਡੇ ਪ੍ਰਧਾਨ ਜੀ ਅਮਨ अरोड़ा ਜੀ ਕੱਲ ਅਸੀਂ ਅੰਮ੍ਰਿਤਸਰ ਫਗਵਾੜਾ ਜਲੰਧਰ ਗਏ ਆ ਪੂਰਾ ਸਫਾਇਆ ਹੀ ਹੋਇਆ ਪਿਆ ਲੋਕ ਕਹਿੰਦੇ ਸਾਡਾ ਖਿਹੜਾ ਛੜਾ ਦਿਓ ਇਹਨਾਂ ਤੋਂ ਬਸ ਮੈਂ ਕਿਹਾ ਮੈਂ ਨਹੀਂ ਛੜਾਉਣਾ ਖਿਹੜਾ ਤੁਸੀਂ ਹੀ ਛੜਾਉਣਾ ਹੈ ਬਟਨ ਦਬਕੇ ਸੋ ਜਦੋਂ ਸਰਕਾਰਾਂ ਦੋਨੇ ਲੁਧਿਆਣੇ ਚ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਹੋ ਗਈ ਮਿਊਨਿਸਪਲ ਕਾਰਪੋਰੇਸ਼ਨ ਚ ਮੇਅਰ ਆਪਣਾ ਬਣ ਗਿਆ ਪੰਜਾਬ ਦੇ ਵਿੱਚ ਵੀ ਸਰਕਾਰ ਆਪਣੀ ਹੈ ਫਿਰ ਕੋਈ ਕਮੀ ਨਹੀਂ ਰਹਿਣੀ ਫਿਰ ਜੇ ਕੋਈ ਕਮੀ ਰਹਿ ਜੇ ਫਿਰ ਅਸੀਂ ਜ਼ਿੰਮੇਵਾਰ ਹੋਵਾਂਗੇ ਫਿਰ ਅਸੀਂ ਅਗਲੀ ਵਾਰ ਕਿਹੜੇ ਮੂੰਹ ਨਾਲ ਤੁਹਾਡੇ ਕੋਲ ਆਵਾਂਗੇ ਫਿਰ ਅਗਲੀ ਵਾਰ ਜੇ ਅਸੀਂ ਕਮੀ ਛੱਡਤੀ ਇਹ ਜ਼ਿੰਮੇਵਾਰੀ ਸਾਡੀ ਹੈ ਸਾਡੇ ਐਮਐਲਏ ਸਹਿਬਾਨ ਬੈਠੇ ਆ ਸਾਰੇ ਗੋਗੀ ਜੀ ਬੈਠੇ ਆ ਸਾਡੇ ਸਾਨੇਆਲ ਤੋਂ ਖੰਨੇ ਤੋਂ ਸਾਡੇ ਰਾਏ ਰਾਏਕੋਟ ਤੋਂ ਸਾਰੇ ਐਮਐਲਏ ਸਹਿਬਾਨ ਬੈਠੇ ਆਸੀਂ ਜੀ ਇਧਰੋਂ ਆਤਮਨਗਰ ਵਾਲੇ ਵੀ ਬੈਠੇ ਆ ਸਾਰੇ ਖੜੇ ਆ ਵਾਹ ਜਿੰਦਾਬਾਦ ਜਿੰਦਾਬਾਦ ਮਾਵਾਂ ਭੈਣਾਂ ਨਾਰੀ ਸ਼ਕਤੀ ਉਹ ਵੀ ਪਹੁੰਚੇ ਹੋਏ ਨੇ ਔਰ ਇੰਨਾ ਵਧੀਆ ਇੰਨਾ ਸਤਿਕਾਰ ਦੇ ਰਹੇ ਹੋ ਜਦੋਂ ਮਾਵਾਂ ਦੀਆਂ ਮਾਮਾ ਦਾ ਆਸ਼ੀਰਵਾਦ ਤੇ ਭੈਣਾਂ ਦੀਆਂ ਦੁਆਵਾਂ ਨਾਲ ਆ ਜਾਣ ਦੁਨੀਆ ਦਾ ਕੋਈ ਮੈਦਾਨ ਇਹੋ ਜਿਹਾ ਨਹੀਂ ਜਿਹੜਾ ਤੁਸੀਂ ਫਤਿਹ ਨਾ ਕਰ ਸਕੋ ਕਿੱਥੇ ਤਾਂ ਕਿੱਥੇ ਤਾਂ ਪਿਆਰ ਮਿਲ ਰਿਹਾ ਹੈ ਆਉਣ ਸਾਰੀ ਗੱਡੀ ਫੁੱਲਾਂ ਨਾਲ ਭਰਤੀ ਮੇਰੀ ਪੱਗ 'ਚੋਂ ਸ਼ਾਮ ਤੱਕ ਫੁੱਲ ਨਿਕਲੀ ਜਾਂਦੇ ਰਹਿੰਦੇ ਮਾਮਾ ਸਿਰ ਪੋਲੋਸ ਦੀਆਂ ਨੇ ਆਸ਼ੀਰਵਾਦ ਦਿੰਦੀਆਂ ਪੈਣਾ ਦਵਾਵਾਂ ਦਿੰਦੀਆਂ ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ ਕਿੱਥੇ ਤਾਂ ਆ ਪਿਆਰ ਐ ਕਿੱਥੇ ਉਹ ਦੂਜੀਆਂ ਪਾਰਟੀਆਂ ਵਾਲੇ ਆ ਕਾਂਗਰਸੀ ਬੀਜੇਪੀ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਕੱਦੀ ਜੇ ਉਂਗਲੀ ਨਹੀਂ ਲੱਗ ਜਾਣਗੇ ਛਾਂਪ ਛੱਲਾ ਤਾਂ ਲਈ ਜਾਂਦੇ ਆ ਮਤਲਬ ਖਾਲੀ ਤਾਂ ਜਾਂਦੇ ਨਹੀਂ ਉਹ ਸੋ ਇਸ ਕਰਕੇ ਉਹਨਾਂ ਨੂੰ ਆਪਾਂ ਨੇ ਬਹੁਤ ਪਰਖ ਲਿਆ ਹੁਣ ਹੋਰ ਪਰਖਣ ਦਾ ਵੇਲਾ ਸਾਡੇ ਕੋਲੇ ਹੈ ਨਹੀਂ ਪਹਿਲੀ 75 77 ਸਾਲ ਲੇਟ ਹੋਏ ਫਿਰਦੇ ਆ ਅਸੀਂ جنੂਨੀ ਆ ਪੰਜਾਬ ਲਈ ਪਿੰਡਾਂ ਨੂੰ ਵੀ ਚਮਕਾ ਰਹੇ ਆ ਸ਼ਹਿਰਾਂ ਨੂੰ ਵੀ ਚਮਕਾਵਾਂਗੇ ਮੇਰੀ ਜ਼ਿੰਮੇਵਾਰੀ ਹੈ ਮੈਨੂੰ ਤੁਸੀਂ ਮੁਖੀਆ ਚੁਣਿਆ ਬਸ ਤੁਸੀਂ ਸਾਥ ਦਿਓ ਜਦੋਂ ਲੁਧਿਆਣੇ ਚੋਂ ਪਹਿਲੀ ਖਬਰ ਆਈ ਕਿ ਲੁਧਿਆਣੇ ਚੋਂ ਆਮ ਆਦਮੀ ਪਾਰਟੀ ਜਿਹੜੀ ਆ ਹੁੰਜਾ ਫੇਰ ਕੇ ਜਿੱਤ ਪ੍ਰਾਪਤ ਕਰ ਰਹੀ ਹੈ ਲੁਧਿਆਣੇ ਝਾੜੂ ਚੱਲ ਗਿਆ ਤਾਂ ਲੁਧਿਆਣੇ ਚ ਅਸਲੀ ਝਾੜੂ ਵੀ ਚੱਲੂਗਾ ਜਿਹੜਾ ਸਫਾਈ ਕਰੂਗਾ ਲੁਧਿਆਣੇ ਦੀ ਚੌਣ ਨਿਸ਼ਾਨ ਵਾਲਾ ਝਾੜੂ ਵੀ ਚੱਲੂ ਦੂਜਾ ਝਾੜੂ ਵੀ ਚੱਲੂ ਸ਼ਹਿਰ ਚ ਮੈਨੂੰ ਪਤਾ ਮੈਂ ਮੈਂ 1993 ਤੋਂ ਲੈ ਕੇ 1998 ਤੱਕ 97 ਤੱਕ ਮੈਂ ਸ਼ਹਿਰ ਚ ਰਿਹਾ ਇੱਥੇ ਮੈਨੂੰ ਕੱਲਾ ਕੱਲਾ ਪਤਾ ਹੈ ਅ ਤੋ ਸਿੱਧੇ ਜਾਉਂਗੇ ਅੱਗੇ ਕਾਲਜ ਆਉਂਦਾ ਅੱਗੇ ਗੁਰਨਾਨਕ ਸਟੇਡੀਅਮ ਨੂੰ ਸੱਚੇ ਪਾਸੇ ਮੁੜ ਜਾਂਦੀ ਹੈ ਡੀ ਐਮ ਸੀ ਨੂੰ ਖੱਬੇ ਮੁੜ ਜਾਂਦੀ ਹੈ ਚੌਂਕ ਚੋਂ ਫਿਰ ਅੰਡਰਵਿਜ ਤੋਂ ਥੱਲੋ ਲੰਘ ਕੇ ਪਧੌੜ ਹਾਊਸ ਆ ਜਾਂਦਾ ਘੰਟਾ ਘਰ ਆ ਜਾਂਦਾ ਸੋ ਇਧਰ ਦੀ ਜਾਂਦੇ ਆ ਆ ਆਪਣਾ ਬੱਸ ਸਟੈਂਡ ਆ ਜਾਂਦਾ ਇਧਰ ਮੈਨੂੰ ਉਹ ਗਾਬਾ ਰੋਡ ਆ ਜਾਂਦੀ ਹੈ ਉਧਰ ਅਗਲੇ ਗਿਲ ਰੋਡ ਤੇ ਜਾ ਕੇ ਕੱਲਾ ਕੱਲਾ ਮੈਨੂੰ ਸ਼ਹਿਰ ਦਾ ਨਕਸ਼ਾ ਪਤਾ ਹੈ ਤੇ ਮੈਨੂੰ ਇਹ ਵੀ ਪਤਾ ਹੈ ਕਿ ਕਿੱਥੇ ਕਿੱਥੇ ਕੀ ਦਿੱਕਤਾਂ ਨੇ ਬਸ ਇਹ ਆ ਵੀ ਸ਼ਕਤੀ ਦਿਓ ਇਸ ਗੱਲ ਦੀ ਕਿ ਇਹਨੂੰ ਠੀਕ ਕਰ ਸਕੀਏ ਕੋਈ ਕੁਦਰਤ ਹੈ ਜੀ ਕਦੇ ਸੋਚਿਆ ਸੀਗਾ ਕੋਈ ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ ਜਦੋਂ ਮੈਂ ਪਹਿਲੀ ਵਾਰ ਇਸ ਸ਼ਹਿਰ ਚ ਆਇਆ ਸੀਗਾ ਲੁਧਿਆਣਾ বাস ਸਟੈਂਡ ਤੋਂ ਆਟੋ ਲੈ ਕੇ ਸਨੇਤ ਗਿਆ ਸੀ ਅਗਰਨਗਰ ਉੱਥੇ ਅੱਗੇ ਨਾਲ ਹੀ ਕੰਪਨੀ ਦਾ ਉਹਨਾਂ ਦਾ ਦਫ਼ਤਰ ਸੀਗਾ ਤੇ ਪਹਿਲੀ ਵਾਰ ਲੁਧਿਆਣਾ ਆਇਆ ਸੀ ਜ਼ਿੰਦਗੀ 'ਚ ਕਰਦਿਆਂ ਨੂੰ ਇਹ ਸੋਚ ਸੀ ਪਤਾ ਨਹੀਂ ਗੁੰਮਗਾਮੀ ਨਾ ਹੋ ਜੇ ਹੁੰਦਾ ਨਹੀਂ ਵੀ ਖੋਇਆ ਜਾਊਗਾ ਉਹਨਾਂ ਨੂੰ ਕੀ ਪਤਾ ਸੀਗਾ ਖੋਇਆ ਨਹੀਂ ਜਾਂਦੋ ਇਹ ਪੰਜਾਬ ਨੂੰ ਪਹਾੜਨ ਆਇਆ ਇੱਥੇ ਸੋ ਇੱਥੇ ਅੱਜ ਮੁੱਖ ਮੰਤਰੀ ਤੌਰ ਤੇ ਆ ਰਹੇ ਆ ਤਾਂ ਬੜਾ ਚੰਗਾ ਲੱਗਦਾ ਜੀ ਹਾਂ ਜੀ ਆ ਖੋਇਆ ਜਾਊਗਾ ਕਹਿੰਦੇ ਸਾਡੇ ਸੋ ਜਾਂਦੇ ਵਸਦੇ ਰਹੋ ਬਸ ਇਹੀ ਮੇਰੀ ਤੁਹਾਨੂੰ ਬੇਨਤੀ ਹੈ परसों ਨੂੰ ਸਵੇਰੇ ਸਵੇਰੇ ਉੱਠ ਕੇ ਨਹਾ ਤੋ ਕੇ ਤਿਆਰ ਹੋ ਕੇ ਪੋਲਿੰਗ ਬੂਥ ਤੇ ਜਾਇਓ ਛਾੜੂ ਵਾਲਾ ਬਟਨ ਜਿੱਥੇ ਹੈਗਾ ਉਹਦਾ ਬਟਨ ਦਬ ਦਿਓ ਬਾਕੀ ਬਟਨਾਂ ਵੱਲ ਦੇਖਿਓ ਬਿਨਾਂ ਨਹੀਂ ਤਾਂ ਅੱਖਾਂ 'ਚ ਨਾ ਚਿੱਟਾ ਮੋਤੀਆ ਵੀ ਉੱਤਰ ਸਕਦਾ ਐਡੇ ਪਾਪੀ ਬੰਦੇ ਨੇ ਐਡੇ ਇਹਨਾਂ ਨੇ ਜ਼ੁਲਮ ਕੀਤੇ ਹੋਇਆ ਲੋਕਾਂ ਤੇ ਸੋਨਾ ਵੱਲ ਦੇਖਿਓ ਹੀ ਨਹੀਂ ਜਿਹੜੇ ਰਾਹ ਪੈਣਾ ਹੀ ਨਹੀਂ ਕਹਿੰਦੇ ਉਹਦੇ ਰਾਹ ਪੁੱਛਣਾ ਪੁੱਛਣ ਨਾਲ ਕੀ ਫਾਇਦਾ ਜਿਹੜੇ ਰਾਹ ਜਾਣਾ ਹੀ ਨਹੀਂ ਸੋਸ ਵਪਾਰੀਆਂ ਦਾ ਟਾਈਮ ਹੈ ਦੁਕਾਨਦਾਰਾਂ ਦਾ ਟਾਈਮ ਹੈ ਇਹ ਸਾਡੇ ਪੰਜਾਬ ਦਾ ਟਾਈਮ ਹੈ ਹੁਣ ਅਸੀਂ ਇਕੱਠੇ ਰਹਿਨੇ ਆ ਅਸੀਂ ਨਫਰਤ ਦੀ ਰਾਜਨੀਤੀ ਨਹੀਂ ਕਰਦੇ ਅਸੀਂ ਸੈਕੂਲਰ ਬੰਦੇ ਆ ਸਾਡੀਆਂ ਰਾਮ ਨੌਮੀਆਂ ਸਾਂਝੀਆਂ ਨੇ ਸਾਡੀਆਂ ਹਨੂਮਾਨ ਜਨਮ ਦਿਨੀਆਂ ਸਾਂਝੀਆਂ ਨੇ ਸਾਡੇ ਰਫਦਾਸ ਭਗਤ ਜੀ ਦੇ ਦਿਹਾੜੇ ਸਾਂਝੇ ਨੇ ਸਾਡੇ ਗੁਰਪੁਰਬ ਸਾਂਝੇ ਨੇ ਸਾਡੀਆਂ ਕ੍ਰਿਸਮਸ ਆ ਸਾਂਝੀਆਂ ਨੇ ਅਸੀਂ ਇਕੱਠੇ ਮਨਾਉਣੇ ਆ ਪੰਜਾਬ ਦੇ ਵਿੱਚ ਜਿਹੜੀ ਮਰਜੀ ਬੀਜ ਬੀਜ ਦੋ ਧਰਤੀ ਤੇ ਉਗਿਆ ਹੁੰਦਾ ਪਰ ਨਫਰਤ ਦਾ ਬੀਜ ਨਹੀਂ ਉਗਦਾ ਇੱਥੇ ਅਸੀਂ ਨਫਰਤ ਦਾ ਬੀਜ ਉਗਣ ਦੇਣਾ ਵੀ ਨਹੀਂ ਇੱਥੇ ਬਹੁਤ ਗੋਲੀਆਂ ਚੱਲੀਆਂ ਬਹੁਤ ਨੁਕਸਾਨ ਚੱਲੀ ਬੈਠੇ ਆ ਅਸੀਂ ਸੋ ਜੇ ਕੋਈ ਕੋਸ਼ਿਸ਼ ਕਰੇ ਜਾਂ ਦਿਮਾਗ 'ਚ ਰੱਖਿਆ ਹੋਵੇ ਕਿਸੇ ਨੇ ਕਿ ਅਸੀਂ ਪੰਜਾਬ ਦੇ ਏਕੇ ਨੂੰ ਤੋੜ ਦਾਂਗੇ ਤਾਂ ਉਹ ਗਲਤ ਫਹਮੀ ਚ ਹੈ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਲੁਧਿਆਣੇ ਆਜ ਆਇਆ ਮੇਰੀ ਇਹ ਕਰਮ ਭੂਮੀ ਰਹੀ ਹੈ ਇੱਥੋਂ ਮੈਂ ਸਟਾਰ ਬਣਿਆ ਇੱਥੋਂ ਮੈਂ ਕਲਾਕਾਰੀ ਦੇ ਵਿੱਚ ਪੈਰ ਧਰਿਆ ਸੋ ਮੈਂ ਆਪਣੀ ਕਰਮ ਭੂਮੀ ਤੇ ਆ ਜਾਇਆ ਬੇਨਤੀ ਕਰਨਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਮੈਨੂੰ ਤੁਸੀਂ 17.5 ਸਾਲ ਦੀ ਉਮਰ 'ਚ ਐਡਾ ਵੱਡਾ ਕਲਾਕਾਰ ਬਣਾਇਆ ਤੇ ਬਾਅਦ 'ਚ ਮੈਂ ਸੋਚਿਆ ਬਾਅਦ 'ਚ ਵੀ ਲੋਕਾਂ ਨੇ ਤਾਂ ਮੈਨੂੰ ਬਹੁਤ ਕੁਝ ਦਿੱਤਾ ਸਮਾਜ ਨੇ ਤਾਂ ਮੈਨੂੰ ਬਹੁਤ ਕੁਝ ਦਿੱਤਾ ਪਰ ਮੈਂ ਸਮਾਜ ਨੂੰ ਵਾਪਸ ਕੀ ਦਿੱਤਾ ਫਿਰ ਇਹ ਮੇਰਾ ਖਰਚ ਬਣਦਾ ਕਿ ਮੈਂ ਸਮਾਜ ਨੂੰ ਵਿਅਸ ਸਮੇਤ ਵਾਪਸ ਮੋੜਾਂ 50000 ਸਰਕਾਰੀ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਖੜਾ ਮੈਂ 50000 ਸਰਕਾਰੀ ਨੌਕਰੀਆਂ ਪੌਣੇ 3 ਸਾਲ ਚ ਕੋਈ ਪੈਸਾ ਨਹੀਂ ਲੱਗਿਆ ਕਿਸੇ ਦਾ ਕੋਈ ਸ਼ਪਾਰਿਸ਼ ਨਹੀਂ ਇੱਕ ਘਰ ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਹੋਈਆਂ ਇੱਕ ਘਰ ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਬਿਜਲੀ ਦੇ ਬਿੱਲ 90% ਜ਼ੀਰੋ ਆ ਰਹੇ ਨੇ ਖੇਤਾਂ ਦੇ ਵਿੱਚ ਬਿਜਲੀ ਦਿਨੇ ਆ ਰਹੀ ਹੈ ਨਾਲੇ ਪੂਰੀ ਆ ਰਹੀ ਹੈ ਥਰਮਲ ਪਲਾਂਟ ਖਰੀਦ ਲਿਆ ਗੋਇੰਦਵਾਲ ਸਾਹਿਬ ਅੱਠ ਸਾਲਾਂ ਤੋਂ ਬੰਦ ਪਈ ਕੋਲੇ ਦੀ ਖਾਨ ਚਾਰਖੰਡ ਦੇ ਵਿੱਚ ਪੰਜਾਬ ਦੀ ਉਹ ਚਲਵਾਈ 16 ਟੋਲ ਪਲਾਜੇ ਜਿਹੜੇ ਓਵਰ ਟਾਈਮ ਹੋ ਗਿਆ ਸੀ ਜਿਨ੍ਹਾਂ ਨੂੰ ਉਹਨਾਂ ਦਾ ਟਾਈਮ ਵੀ ਲੰਘ ਗਿਆ ਸੀ ਐਵੇਂ ਹੀ ਪੈਸੇ ਲਈ ਜਾਂਦੀ ਸੀ ਲੋਕਾਂ ਤੋਂ 16 ਟੋਲ ਪਲਾਜੇ ਬੰਦ ਕਰਾਏ 62 ਲੱਖ ਰੁਪਇਆ ਹਰ ਰੋਜ਼ ਲੋਕਾਂ ਦਾ ਬਚਦਾ ਇੱਕ ਦਿਨ ਦਾ 62 ਲੱਖ ਰੁਪਇਆ ਜੇ ਕੋਈ ਹੋਰ ਹੁੰਦਾ ਉਹ ਕਹਿੰਦਾ ਠੀਕ ਹੈ 50 ਮੈਨੂੰ ਦੇ ਦਿਆ ਕਰੋ 12 ਥੋੜਾ ਉਹਨਾਂ ਨੇ ਇਸ ਨੂੰ ਹਮਤਾ ਕਰ ਲੈਣਾ ਸੀ ਚੱਲੀ ਜਾਣ ਦੋ ਟੋਲਪਲਾਜੇ ਲੁੱਟੀ ਜਾ ਲੋਕਾਂ ਨੂੰ ਸੋ ਵੀਰੋ ਮੈਂ ਤੁਹਾਡੇ ਵਰਗਾ ਮੈਨੂੰ ਪੈਸੇ ਪੈਸੇ ਦੀ ਕਦਰ ਹੈ ਪੰਜਾਬ ਦਾ ਪੈਸਾ ਹੈ ਤੁਹਾਡਾ ਪੈਸਾ ਖੂਨ ਪਸੀਨੇ ਦੀ ਕਮਾਈ ਹੈ ਤੁਹਾਡੀ ਵਿਧਾਇਕਾਂ ਦੀਆਂ ਪੈਨਸ਼ਨਾਂ ਬੰਦ ਕੀਤੀਆਂ 10-10 ਪੈਨਸ਼ਨਾਂ ਲਈ ਜਾਂਦੇ ਸੀ 5-5 ਲੱਖ ਰੁਪਏ ਦੀ ਪੈਨਸ਼ਨ ਹੀ ਆਈ ਜਾਂਦੀ ਸੀ ਮੈਂ ਕਿਹਾ ਲੋਕ ਤਾਂ ਨੌਕਰੀ ਨੂੰ ਤਰਸੀ ਜਾਂਦੇ ਆ ਤੁਸੀਂ ਪੈਨਸ਼ਨਾਂ ਲੈ ਬੰਦ ਕਰਦੇ ਆ ਮੈਂ ਕਿਹਾ ਜੇ ਕਿਸੇ ਨੇ ਲੈਣੀ ਹੈ ਇੱਕ ਲੈ ਲਿਓ ਨਹੀਂ ਨਾ ਸੀ ਉਹ ਵੀ ਨਹੀਂ ਗਣੇ ਸੀ ਨਾਲੇ ਤਾਂ ਕਹਿੰਦੇ ਹੋ ਹੱਥ ਬਣ ਕੇ ਕਹਿੰਦੇ ਹੋ ਸੇਵਾ ਦਾ ਮੌਕਾ ਦਿਓ ਤੇ ਸੇਵਾ ਦੀ ਪੈਨਸ਼ਨ ਥੋੜੀ ਹੁੰਦੀ ਹੈ ਸੇਵਾ ਦੀ ਪੈਨਸ਼ਨ ਮੰਗਦੇ ਆ ਬਾਅਦ ਚ ਸੋਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਲੁਧਿਆਣੇ ਵਾਲਿਓ ਸੀਐਮ ਆਪਦਾ ਤਾਂ ਐਮਸੀ ਵੀ ਆਪਦਾ ਸੀਐਮ ਤੇ ਐਮਸੀ ਬਨ ਅੱਖਰਾਂ ਦੀ ਫਰਕ ਹੈ ਉਧਰ ਸੀ ਮੂਰੇ ਇਧਰ ਸੀ ਪਿੱਛੇ ਹੈ ਇਹਨਾਂ ਕੀ ਫਰਕ ਹੈ ਸਫਾਇਆ ਕਰੋ ਵਾਹ ਆ ਲੱਗ ਗਿਆ ਪਤਾ ਲੋਕਾਂ ਦੇ ਅੱਖਾਂ ਚੋਂ ਪਤਾ ਲੱਗ ਜਾਂਦਾ ਹੈ ਕਈ ਕਿਨੂੰ ਸਫਾਇਆ ਬਸ ਇੱਕ ਨੂੰ ਝਾੜੂ ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ ਹੁਣ ਅਰਵਿੰਦ ਕੇਜਰੀਵਾਲ ਜੀ ਦੀ ਗਵਾਹੀ ਚ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਤੇ ਤੁਹਾਨੂੰ ਹੋਰ ਖੁਸ਼ਖਬਰੀ ਦੇ ਦਿੰਨੇ ਆ ਤੁਸੀਂ ਦਿੱਲੀ ਨਾਲ ਸੰਬੰਧਤੋਂ ਵਪਾਰੀ ਲੋਗੋਂ ਬਹੁਤ ਰੋ ਜਾਣੇ ਹੋ ਆ ਫਰਵਰੀ ਦੇ ਪਹਿਲੇ ਹਫਤੇ ਦਿੱਲੀ ਚ ਵੀ ਵੋਟਾਂ ਪੈ ਰਹੀਆਂ ਨੇ ਚੌਥੀ ਵਾਰੀ ਫੇਰ ਸਫਾਇਆ ਹੋ ਰਿਹਾ ਉੱਥੇ ਵੀ ਚੌਥੀ ਵਾਰ ਲੋਕ ਕਹਿੰਦੇ ਸਾਨੂੰ ਕੇਜਰੀਵਾਲ ਚਾਹੀਦਾ ਸਕੂਲ ਠੀਕ ਕਰਤੇ ਹਸਪਤਲ ਠੀਕ ਕਰਤੇ ਰੋਜ਼ਗਾਰ ਮਿਲ ਰਹਾ ਹੈ ਪਹਿਲਾਂ ਤਾਂ ਕਦੇ ਫੰਕਸ਼ਨ ਹੁੰਦੇ ਹੀ ਨਹੀਂ ਸੀ ਇਹ ਜੇ ਨਿਯੁਕਤੀ ਪੱਤਰ ਵੰਡ ਸਮਰੋਹ ਕਿੱਥੇ ਹੁੰਦੇ ਸੀ ਰੋ ਨਹੀਂ ਲਾਤੇ ਸੀ ਸਾਡੇ ਤਾਂ ਹਾਸੇ ਖੋ ਕੇ ਲੱਗੇ ਸੀ ਇਹ ਪਰ ਉਹ ਬਹੁਤ ਬਲਵਾਨ ਹੈ ਦੇਖ ਲਓ ਫਿਰ ਜਿਨ੍ਹਾਂ ਨੇ ਉਹਦੇ ਨਾਂ ਤੇ ਪਾਪ ਕੀਤੇ ਤੇ ਅੱਜ ਮਸ਼ੀਨਾ ਚੋਂ ਚੋਣ ਨਿਸ਼ਾਨੀ ਮਿਟ ਗਿਆ ਜਿਵੇਂ ਆਪਾਂ ਕਹਿੰਦੇ ਨਾਮੋਂ ਨਿਸ਼ਾਨ ਮਿਟਾ ਲਿੰਦਾ ਰੱਬ ਮਿਟ ਗਏ ਨਾਮੋਂ ਵੀ ਮਿਟ ਗਏ ਨਿਸ਼ਾਨ ਵੀ ਮਿਟ ਗਏ ਉਹ ਫਿਰਦੇ ਜਾਂ ਕਦੇ ਮਾਫੀਆਂ ਮੰਗਦੇ ਕੁਦਰਤ ਪਰਮਾਤਮਾ ਪਰਮਾਤਮਾ ਉਹ ਧਰਮ ਦੇ ਨਾਂ ਤੇ ਰਾਜਨੀਤੀ ਕਰਦੇ ਰਹੇ ਆ ਧਰਮ ਨੂੰ ਵਰਤੇ ਰਹੇ ਆ ਤਾਂ ਰੱਬ ਨੇ ਰੱਬ ਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਂਦੀ ਬਹੁਤ ਬਰੀਕ ਹੈ ਨਾ ਕੁੱਸਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੱਤਾਂ ਬੱਜੀਆਂ ਪਈਆਂ ਹੋਣ ਇਹਨਾਂ ਦੀ ਸੋ ਇਸ ਕਰਕੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਤਾਂ ਕਿ ਮੈਨੂੰ ਹੌਸਲਾ ਹੋ ਜੇ ਕਿ ਲੁਧਿਆਣੇ ਵਾਲੇ ਪਾਸਿਓ ਤਾਂ ਫਿਰ ਹਾਂ ਹੀ ਸਮਝੀਏ ਲੁਧਿਆਣੇ ਵਾਲੇ ਪਾਸਿਓ ਇਹ ਆਉਣਗੇ ਇੱਥੇ ਕਾਫੀ ਜਿਹੜੇ ਐਮਸੀ ਖੜੇ ਆ ਦੂਜੀਆਂ ਪਾਰਟੀਆਂ ਦੇ ਦੂਜੀਆਂ ਪਾਰਟੀਆਂ ਦੇ ਜਿਹੜੇ ਐਮਸੀ ਖੜੇ ਪੈਸੇ ਪੂਸੇ ਹੈਗੇ ਉਹਨਾਂ ਕੋਲ ਕਾਫੀ ਕਿਉਂਕਿ maal ਉਹਨਾਂ ਨੇ ਬਣਾਇਆ ਹੋਇਆ ਥੋੜ੍ਹਾ ਹੀ ਨੇ ਉਹ ਪੈਸੇ ਪੁੱਛਿਆ ਅੱਜ ਰਾਤ ਨੂੰ ਜਾਂ ਕੱਲ ਰਾਤ ਨੂੰ ਪੈਪੂਏ ਦੇਣ ਆਉਣਗੇ ਤੁਹਾਨੂੰ ਮੇਰੀ ਹੱਥ ਬੰਨ ਕੇ ਬੇਨਤੀ ਹੈ ਜਵਾਬ ਨਾ ਦਿਓ ਮਨਾ ਨਾ ਕਰਿਓ ਲక్ష్ਮੀਨੀ ਮੋੜੀ ਦੀ ਹੁੰਦੀ ਕਰਿਆਈ ਤੇ ਬਸ ਐ ਕਹਿ ਦਿਓ ਵੀ ਹਾਂ ਤੇ ਪਰਸੋਂ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ ਬਾਕੀ ਨੂੰ ਮਾਫ਼ ਹੈ ਉਹ ਤਾਂ ਵੈਸੇ ਬਹੁਤ ਸਮਝਦਾਰ ਲੱਗਦਾ ਹੈ ਬਹੁਤ ਸਮਝਦਾਰ ਲੱਗਦਾ ਹੈ ਜੀ ਦੋਨੋਂ ਆਪੋ ਪਰਚਾ ਕੇ ਦੰਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਆ ਹਾਰਤ ਮਾਤਾ ਕੀ ਜੈ ਬਹੁਤ ਬਹੁਤ ਧੰਨਵਾਦ ਜਉਂਦੇ ਵਸਦੇ ਰਹੋ ਆਬਾਦ ਰਹੋ ਜ਼ਿੰਦਾਬਾਦ ਰਹੋ ਤਰੱਕੀਆਂ ਕਰੋ ਔਰ ਤੁਹਾਡੀਆਂ ਤਰੱਕੀਆਂ ਚ ਸਾਡਾ ਕੋਈ ਯੋਗਦਾਨ ਪੈਂਦਾ ਹੋਵੇ ਅਸੀਂ ਆਪਣੇ ਆਪ ਨੂੰ ਭਾਗਾ ਵਾਲੇ ਕਿਸਮਤ ਵਾਲੇ ਸਮਝਾਂਗੇ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ